ਪਿਛਲੇ ਲਗਭਗ 11 ਸਾਲ ਤੋਂ, ਮੈਂ 12 ਸਾਲ ਤੋਂ ਇਹ ਲੜਾਈ ਲੜ ਰਿਹਾ, ਕਾਨੂੰਨੀ ਵੀ ਤੇ ਵੈਸੇ ਵੀ।
ਜੀ। ਜੀ।
ਇਹ 2013 ਤੋਂ ਲੜਾਈ ਸ਼ੁਰੂ ਹੋਈ, ਅੱਜ 25 ਆ ਗਿਆ, ਉਦੋਂ ਤੋਂ ਮੈਂ ਇਹ ਲੜਾਈ ਲੜ ਰਿਹਾ। ਕੋਈ ਮੇਰੇ ਦੋਸਤ ਨੂੰ ਇੱਕ ਬਜ਼ੁਰਗ ਜਿਹੜੇ ਆ ਸੱਤ ਫੇਸ ਦੀ ਮਾਰਕੀਟ 'ਚ ਮਿਲੇ ਸਨ ਵੀ ਜਿਹੜੇ ਰੋ ਰਹੇ ਸਨ ਵੀ ਮੈਂ ਜਦੋਂ ਉਸ ਮੇਰੇ ਦੋਸਤ ਨੇ ਉਹਨਾਂ ਨੂੰ ਪੁੱਛਿਆ, ਬਾਪੂ ਜੀ ਕੀ ਗੱਲ ਆ, ਤੇ ਉਹਨਾਂ ਨੇ ਕਿਹਾ ਵੀ ਮੇਰੇ ਬੱਚਿਆਂ ਨੇ ਮੈਨੂੰ ਬਹੁਤ ਜਲੀਲ ਕੀਤਾ, ਮੈਂ ਘਰ ਨਹੀਂ ਜਾਣਾ।
ਬਿਲਕੁਲ।
ਕਿ ਓਲਡ ਏਜ ਹੋਮ 'ਚ ਭੇਜ ਦਿਓ, ਮੈਂ ਆਪਣੇ ਘਰ ਨਹੀਂ ਜਾਣਾ।
ਜੀ।
ਚਲੋ ਅਸੀਂ ਉਹਨਾਂ ਨੂੰ ਉਦੋਂ ਰਤਵਾੜਾ ਸਾਹਿਬ ਭਜਵਾਉਣ ਦਾ ਬੰਦੋਬਸਤ ਕੀਤਾ।
ਜੀ।
ਉੱਥੋਂ ਇਹ ਮੁੱਢ ਬੱਝਾ। ਉਦੋਂ ਲੱਗੀ ਵੀ ਯਾਰ ਇਹ ਬਹੁਤ ਹੀ ਸੈਂਸਿਟਿਵ ਮੁੱਦਾ, ਔਰ ਅੱਜ ਜੇ ਇੱਕ ਬਜ਼ੁਰਗ ਨੂੰ ਮੈਨੂੰ ਮਾਰਕੀਟ ਰੋਂਦਾ ਮਿਲਿਆ, ਕੱਲ੍ਹ ਨੂੰ ਕਿੰਨੇ ਬਜ਼ੁਰਗਾਂ ਨਾਲ ਇਹ ਹੋ ਸਕਦੀ ਹੈ ਘਟਨਾ।
ਜੀ।
ਪੁਰਾਣੇ ਜਿਹੜੇ ਸਾਡਾ ਕਲਚਰ ਆ, ਸਾਡਾ ਪਰਿਵਾਰਾਂ ਦਾ ਇੱਕ ਜੁਆਇੰਟ ਕਲਚਰ ਹੁੰਦਾ ਸੀ ਸਾਡਾ, ਸਾਡਾ ਸਾਂਝੇ ਪਰਿਵਾਰ ਸਨ, ਉਹ ਹੁਣ ਇਕੱਲੇ ਰਹਿ ਗਏ। ਬਜ਼ੁਰਗਾਂ ਦਾ ਸਹਾਰਾ ਕੌਣ ਬਣੇ? ਉਹਨਾਂ ਕੋਲ ਜਾਇਦਾਦਾਂ ਵੀ ਨਹੀਂ, ਸਾਹਿਬੇ ਕਮਾਲ ਨੇ, ਪਰ ਜਿਹੜਾ ਹੁਣ ਜਾਇਦਾਦ ਨਾਲ ਜਿਹੜਾ ਵਾ ਉਹ ਇਕੱਲਾਪਨ ਦੂਰ ਨਹੀਂ ਹੋ ਸਕਦਾ।
ਨਮਸਕਾਰ, ਸਤਿ ਸ਼੍ਰੀ ਅਕਾਲ। ਦਾ ਸਮਰ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗੱਲ ਕਰਨ ਜਾ ਰਹੇ ਹਾਂ ਓਲਡ ਏਜ ਹੋਮ ਦੀ, ਕਿਉਂਕਿ ਬੀਤੇ ਲੰਬੇ ਸਮੇਂ ਤੋਂ Kuljit Singh Bedi ਵੱਲੋਂ ਜਿਹੜਾ ਕਿ ਓਲਡ ਏਜ ਹੋਮ ਬਣਾਉਣ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਸੀਗਾ। High Court ਦੇ ਵਿੱਚ ਜਿਹੜੀ ਸੁਣਵਾਈ ਚੱਲ ਰਹੀ ਹੈ, ਕੇਸ ਚੱਲਦਾ ਪਿਆ ਹੈ ਵੀ ਪੰਜਾਬ ਅਤੇ ਹਰਿਆਣਾ ਦੇ ਵਿੱਚ ਬਜ਼ੁਰਗਾਂ ਵਾਸਤੇ ਓਲਡ ਏਜ ਜਿਹੜੇ ਕਿ ਹੋਮ ਬਣਾਏ ਜਾਣ। ਬੇਦੀ ਸਾਹਿਬ ਨੇ ਸਾਡੇ ਨਾਲ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਤੇ ਬਿਲਕੁਲ, ਸ਼ੁਰੂਆਤ ਇਹੀ ਹੈ ਵੀ ਬੀਤੇ ਦਿਨ ਹੀ High Court ਵੱਲੋਂ ਨੋਟਿਸ ਕੀਤਾ ਗਿਆ ਹੈ ਪੰਜਾਬ ਤੇ ਹਰਿਆਣਾ ਸਰਕਾਰ ਨੂੰ, ਉਸ ਤੋਂ ਇਲਾਵਾ GMADA ਨੂੰ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਨੋਟਿਸ ਹੋਇਆ ਆ? ਕਿਉਂਕਿ ਓਲਡ ਏਜ ਹੋਮ ਨੂੰ ਲੈ ਕੇ ਤੁਸੀਂ ਬੜੇ ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹੋ।
ਦੇਖੋ, ਇਹ ਮਠਾਉ ਸਾਹਿਬ ਬਹੁਤ ਇੱਕ ਸੈਂਸਿਟਿਵ ਇਸ਼ੂ ਆ, ਸਮਾਜਿਕ ਇਸ਼ੂ ਆ, ਔਰ ਮੈਂ ਤੋਂ ਲੰਬੀ ਲੜਾਈ ਜਿਹੜੀ ਇੱਥੇ ਲੜੀ ਹੈ।
ਜੀ। ਜੀ। ਜੀ।
ਪਿਛਲੇ ਲਗਭਗ 11 ਸਾਲ ਤੋਂ, ਮੈਂ 12 ਸਾਲ ਤੋਂ ਇਹ ਲੜਾਈ ਲੜ ਰਿਹਾ, ਕਾਨੂੰਨੀ ਵੀ ਤੇ ਵੈਸੇ ਵੀ।
ਜੀ। ਜੀ।
ਇਹ 2013 ਤੋਂ ਲੜਾਈ ਸ਼ੁਰੂ ਹੋਈ, ਅੱਜ 25 ਆ ਗਿਆ, ਉਦੋਂ ਤੋਂ ਮੈਂ ਇਹ ਲੜਾਈ ਲੜ ਰਿਹਾ। ਤੇ ਜੇ ਮੈਂ ਗੱਲ ਕਰਾਂ ਵੀ ਇਹਦੀ ਸ਼ੁਰੂਆਤ ਕਿੱਦਾਂ ਹੋਈ, 13 ਦੀ ਗੱਲ ਆ, ਜਦੋਂ ਕੋਈ ਮੇਰੇ ਦੋਸਤ ਨੂੰ ਇੱਕ ਬਜ਼ੁਰਗ ਜਿਹੜੇ ਆ ਸੱਤ ਫੇਸ ਦੀ ਮਾਰਕੀਟ 'ਚ ਮਿਲੇ ਸਨ ਵੀ ਜਿਹੜੇ ਰੋ ਰਹੇ ਸਨ ਵੀ ਮੈਂ ਜਦੋਂ ਉਸ ਮੇਰੇ ਦੋਸਤ ਨੇ ਉਹਨਾਂ ਨੂੰ ਪੁੱਛਿਆ, ਬਾਪੂ ਜੀ ਕੀ ਗੱਲ ਆ, ਤੇ ਉਹਨਾਂ ਨੇ ਕਿਹਾ ਵੀ ਮੇਰੇ ਬੱਚਿਆਂ ਨੇ ਮੈਨੂੰ ਬਹੁਤ ਜਲੀਲ ਕੀਤਾ, ਮੈਂ ਘਰ ਨਹੀਂ ਜਾਣਾ।
ਜੀ। ਬਿਲਕੁਲ।
ਉਹ ਉੱਥੋਂ ਦੇ ਮੇਰੇ ਦੋਸਤ ਨੇ ਮੇਰੇ ਲਈ ਉਹਨਾਂ ਨਾਲ ਮੈਨੂੰ ਫੋਨ ਕੀਤਾ ਵੀ ਇਹ ਕਿੱਦਾਂ ਇੱਦਾਂ, ਕਹਿੰਦੇ ਮੈਂ ਘਰ ਨਹੀਂ ਜਾਣਾ। ਮੈਂ ਵੀ ਗੱਲ ਕੀਤੀ ਪਰ ਨਹੀਂ ਮੰਨੇ।
ਵੀ ਮੈਨੂੰ ਕਿਸੇ ਓਲਡ ਏਜ ਹੋਮ 'ਚ ਭੇਜ ਦਿਓ, ਮੈਂ ਆਪਣੇ ਘਰ ਨਹੀਂ ਜਾਣਾ। ਚਲੋ ਅਸੀਂ ਉਹਨਾਂ ਨੂੰ ਉਦੋਂ ਰਤਵਾੜਾ ਸਾਹਿਬ ਭਜਵਾਉਣ ਦਾ ਬੰਦੋਬਸਤ ਕੀਤਾ। ਉੱਥੋਂ ਇਹ ਮੁੱਢ ਬੱਝਾ। ਉਦੋਂ ਕਿਉਂਕਿ ਮੈਂ ਹਮੇਸ਼ਾ ਸਮਾਜ ਦੇ ਕੰਮਾਂ ਲਈ, ਸ਼ਹਿਰ ਦੇ ਕੰਮਾਂ ਲਈ ਲੜਾਈਆਂ ਲੜਦਾ। ਮੇਰੇ ਉਹ ਦਿਮਾਗ 'ਚ ਗੱਲ ਜਿਹੜੀ ਉਦੋਂ ਲੱਗੀ ਵੀ ਯਾਰ ਇਹ ਬਹੁਤ ਹੀ ਸੈਂਸਿਟਿਵ ਮੁੱਦਾ, ਔਰ ਅੱਜ ਜੇ ਇੱਕ ਬਜ਼ੁਰਗ ਨੂੰ ਮੈਨੂੰ ਮਾਰਕੀਟ ਰੋਂਦਾ ਮਿਲਿਆ ਤਾਂ ਕੱਲ੍ਹ ਨੂੰ ਕਿੰਨੇ ਬਜ਼ੁਰਗਾਂ ਨਾਲ ਇਹ ਹੋ ਸਕਦੀ ਹੈ ਘਟਨਾ। ਉਹਦੇ ਲਈ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਫਿਰ ਮੈਨੂੰ ਉਸ ਓਲਡ ਏਜ ਹੋਮ ਜੋ ਤੋਂ ਗੱਲ ਸ਼ੁਰੂ ਹੋਈ, ਮੈਂ GMADA ਨੂੰ ਬੇਨਤੀ ਕੀਤੀ ਵੀ ਮੋਹਾਲੀ 'ਚ ਓਲਡ ਏਜ ਹੋਮ ਬਣਾਉਣਾ ਚਾਹੀਦਾ, ਸਰਕਾਰੀ ਬਣਨਾ ਚਾਹੀਦਾ। GMADA ਨਾਲ ਪੰਜਾਬ ਸਰਕਾਰ ਨੂੰ ਚਿੱਠੀਆਂ ਲਿਖੀਆਂ, ਆਪਣਾ ਮੁੱਖ ਸਕੱਤਰ ਨੂੰ ਲਿਖੀਆਂ, ਮੁੱਖ ਮੰਤਰੀ ਨੂੰ ਲਿਖੀਆਂ, ਪਰ ਕੋਈ ਸੁਣਵਾਈ ਜਿਹੜੀ ਹੈ ਮੇਰੀ ਨਹੀਂ ਹੋਈ। ਮੈਂ GMADA ਕਈ ਦਰਵਾਜ਼ੇ ਖੜਕਾਏ। ਫਿਰ ਮੈਂ RTI ਪਾਈ ਵੀ ਪੰਜਾਬ 'ਚ ਆਲਰੇਡੀ ਕਿੰਨੇ ਨੇ ਉਹਦੇ ਓਲਡ ਏਜ ਹੋਮ ਸਰਕਾਰੀ।
ਓਲਡ ਏਜ
ਉਹ ਫਿਰ ਮੈਨੂੰ ਉਦੋਂ ਜਾਣਕਾਰੀ ਮਿਲੀ ਵੀ ਮੋਹਾਲੀ ਪੰਜਾਬ ਦੇ ਵਿੱਚ ਸਿਰਫ ਓਨਲੀ ਇੱਕ ਹੁਸ਼ਿਆਰਪੁਰ ਵਿੱਚ ਆ ਸਰਕਾਰੀ, ਜਿਹੜਾ ਉਹ ਵੀ ਮਾੜੀ ਕੰਡੀਸ਼ਨ ਵਿੱਚ ਆ। ਫਿਰ ਮੈਂ ਇਹਦੇ ਤੇ, ਕਿਉਂਕਿ ਮੇਰਾ ਸੁਭਾਅ ਆ, ਮੈਂ ਇਹਦੀ ਡੀਪ ਜਿਹੜਾ ਕੰਮ ਵੀ ਫੜਾਂ ਉਹਨੂੰ ਪੂਰੀ ਉੱਤੇ ਸਟੱਡੀ ਕਰਨਾ, ਉਹਦੀ ਪੂਰੀ ਡੀਪਲੀ ਜਾਣਾ। ਫਿਰ ਮੈਂ ਕਾਨੂੰਨੀ ਇਹਦਾ ਪੱਖ ਸਾਰਾ ਦੇਖਿਆ, ਕਿਉਂਕਿ 2007 ਵਿੱਚ ਪਾਰਲੀਮੈਂਟ ਵੱਲੋਂ ਇੱਕ ਬਕਾਇਦਾ ਐਕਟ ਪਾਸ ਹੋ ਚੁੱਕਾ ਜਿਹਦੇ ਵਿੱਚ ਕਲੀਅਰ ਵੀ ਹਰ ਹਿੰਦੁਸਤਾਨ ਦੇ ਹਰ ਜ਼ਿਲ੍ਹੇ ਵਿੱਚ ਘੱਟੋ ਘੱਟ ਇੱਕ, ਲੋੜ ਹੋਵੇ ਤਾਂ ਵੱਧ, ਨਹੀਂ ਤੇ ਮਿਨੀਮਮ ਇੱਕ ਜਿਹੜਾ ਉਹ ਓਲਡ ਏਜ ਹੋਮ ਜਿਹੜਾ ਉਹ ਚਾਹੀਦਾ। ਉਹ ਫਿਰ ਜਦੋਂ ਮੈਂ ਹਰ ਜ਼ਿਲ੍ਹੇ ਹਰ ਡਿਸਟ੍ਰਿਕਟ 'ਚ, ਪੰਜਾਬ 'ਚ ਅੱਜ 23 ਜ਼ਿਲ੍ਹੇ, 23 ਸਰਕਾਰੀ ਚਾਹੀਦੇ।
ਹਰ ਜ਼ਿਲ੍ਹੇ 'ਚ ਕਿ ਹਰ ਜ਼ਿਲ੍ਹੇ 'ਚ। 23
ਉਹ ਫਿਰ ਜਦੋਂ ਮੈਂ ਉਹਦੇ ਤੇ ਇਹਨਾਂ ਨੂੰ ਨੋਟਿਸ ਦਿੱਤਾ ਵੀ ਜੋ ਐਕਟ ਮੁਤਾਬਕ ਤੁਹਾਨੂੰ ਇਹ ਬਣਾਉਣਾ ਜਿਹੜਾ ਬਣਦਾ ਵਾ, ਪਰ ਇਹਨਾਂ ਨੇ ਮੈਨੂੰ ਕੋਈ ਜਵਾਬ ਜਿਹੜਾ ਨਾ ਦਿੱਤਾ। ਫਿਰ ਮੈਂ 2014 ਚ ਜਿਹੜਾ ਇਹਦੀ PIL ਪਾ ਲਈ ਮਾਨਯੋਗ ਹਾਈ ਕੋਰਟ ਵਿੱਚ, ਔਰ ਉਸ ਵੇਲੇ ਦਾ ਮੈਨੂੰ ਅੱਜ ਵੀ ਉਹ ਸਾਰਾ ਸੀਨ ਯਾਦ ਆ ਜਦੋਂ ਮੈਂ ਹਾਈ ਕੋਰਟ 'ਚ ਮੇਰੇ ਪਹਿਲੇ ਦਿਨ ਇਹਦੀ ਸੁਣਵਾਈ ਸੀ। ਕਿਉਂਕਿ ਜਦੋਂ ਮੋਹਾਲੀ ਤੋਂ ਮੈਂ ਸ਼ੁਰੂ ਹੋਇਆ ਸੀ, ਜਦੋਂ ਮੈਂ ਹਾਈ ਕੋਰਟ 'ਚ ਗਿਆ ਸੀ ਪਟੀਸ਼ਨ ਲੈ ਕੇ, ਸਾਰੇ ਪੰਜਾਬ ਵਾਸਤੇ ਗਿਆ ਸੀ, ਮੈਂ ਹਰਿਆਣੇ ਵਾਸਤੇ ਨਹੀਂ ਸੀ ਗਿਆ। ਪਰ ਜਦੋਂ ਇਹ ਉੱਥੇ ਸੁਣਵਾਈ ਹੋਈ, ਇਹਦੀ ਮਹੱਤਤਾ ਨੂੰ ਸਮਝਦਿਆਂ ਹੋਇਆਂ, ਇਹਦੀ ਉਸ ਵੇਲੇ ਜੋ ਸਾਡੀ ਗੱਲਬਾਤ ਜੱਜ ਸਾਹਿਬ ਸੁਣ ਰਹੇ ਸਨ, ਉੱਥੇ ਇੱਕ ਸੀਨੀਅਰ ਐਡਵੋਕੇਟ ਬੈਠੇ ਸਨ ਹਰਿਆਣਾ ਦੇ, ਉਹ ਖੜੇ ਹੋਏ, ਸਰ ਬਹੁਤ ਇੰਪੋਰਟੈਂਟ ਇਸ਼ੂ ਹੈ, ਮੇਰੀ ਰਿਕੁਐਸਟ ਆ ਵੀ ਇਹਦੇ 'ਚ ਹਰਿਆਣਾ ਨੂੰ ਪਾਰਟੀ ਬਣਾਇਆ ਜਾਵੇ।
ਕਿਆ ਬਾਤ ਹੈ।
ਜਦੋਂ ਕਿ ਇਹ ਸਾਡੀ ਰਿਕੁਐਸਟ ਨਹੀਂ ਸੀ, ਅਸੀਂ ਪੰਜਾਬ ਵਾਸਤੇ ਗਏ ਸਾਂ, ਐਵੇਂ ਝੂਠ ਨਹੀਂ ਬੋਲਣਾ ਚਾਹੀਦਾ।
ਤੁਸੀਂ ਇਕੱਲਾ ਪੰਜਾਬ ਨੂੰ ਲੈ ਕੇ
ਜਦੋਂ ਉਹ ਚੀਫ ਸਾਹਿਬ ਨੇ ਫਿਰ ਸਾਨੂੰ ਪੁੱਛਿਆ ਵੀ ਤੁਸੀਂ ਕਰਦੇ ਹੋ ਐਪਲੀਕੇਸ਼ਨ ਦਿੰਦੇ ਹੋ, ਅਸੀਂ ਉਸੇ ਵੇਲੇ ਅਲਾਉ ਕੀਤੀ ਐਪਲੀਕੇਸ਼ਨ ਦਿੱਤੀ, ਚੀਫ ਸਾਹਿਬ ਨੇ ਅਲਾਉ ਕੀਤਾ, ਹਰਿਆਣਾ ਪਾਰਟੀ ਬਣਿਆ। ਔਰ ਮੈਂ 6 ਸਾਲ ਵਿੱਚ ਹਾਈ ਕੋਰਟ 'ਚ ਲੜਾਈ ਲੜੀ। ਸਰਕਾਰਾਂ ਨੇ ਉਹਦੇ 'ਚ ਬੜੇ ਝੂਠ ਬੋਲੇ, ਬੜੇ ਲਾਰੇ ਲੱਪੇ ਲਾਉਂਦੀਆਂ ਜੀ ਕੋ ਸਰਕਾਰਾਂ ਵੀ ਸਾਡੀਆਂ ਪੰਜਾਬ 'ਚ ਇੰਨੇ ਸੋਸ਼ਲ
ਟਰਸਟ ਚੱਲਦੇ ਆ।
ਚੱਲਦੇ ਨੇ, ਇੰਨੇ NGO ਵੱਲੋਂ ਚਲਾਏ ਜਾਂਦੇ ਨੇ, ਉਹ ਚਲਾਏ ਜਾਂਦੇ ਨੇ, ਲੇਕਿਨ ਕਾਨੂੰਨ ਇਸ ਗੱਲ ਦਾ ਸਪਸ਼ਟ ਆ ਵੀ ਸਰਕਾਰ ਦੀ ਇਹ ਜ਼ਿੰਮੇਵਾਰੀ ਆ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਨਾ। ਫਿਰ 20 ਵਿੱਚ ਜਦੋਂ ਹਾਈ ਕੋਰਟ ਦੀ ਬਾਰ-ਬਾਰ ਫਟਕਾਰ ਪੈਂਦੀ ਸੀ, ਆਪਣਾ ਇਹਨਾਂ ਨੂੰ, ਤੇ ਉਹਦੇ ਵਿੱਚ High Court ਵੱਲੋਂ ਇਹਨਾਂ ਨੂੰ ਬਾਰ-ਬਾਰ ਸਰਕਾਰਾਂ ਨੂੰ ਕਹਿਣ ਤੇ ਇਹਨਾਂ ਨੂੰ ਹਲਫੀਆ ਬਿਆਨ ਲਏ ਗਏ ਵੀ ਤੁਹਾਨੂੰ ਇਹ ਬਣਾਉਣੇ ਪੈਣਗੇ।
ਜੀ ਜੀ।
ਫਿਰ ਸਰਕਾਰਾਂ ਨੇ ਕਮਿਟਮੈਂਟ ਕੀਤੀ।
ਜੀ।
ਪੰਜਾਬ ਨੇ ਹਲਫੀਆ ਬਿਆਨ
ਉਦੋਂ ਕਿਹੜੀ ਸਰਕਾਰ ਸੀਗੀ 20 ਦੇ ਵਿੱਚ?
ਸਰਕਾਰ 20 ਦੇ ਵਿੱਚ ਜਿਹੜੀ ਸੀ ਆਪਣਾ ਸਾਡੀ ਆਪਣਾ ਕਾਂਗਰਸ ਸਰਕਾਰ ਸੀ।
ਕਾਂਗਰਸ ਦੀ ਸਰਕਾਰ। ਜੀ।
20 ਵਿੱਚ ਇਹਨਾਂ ਹਲਫੀਆ ਬਿਆਨ ਦਿੱਤਾ ਵੀ ਆਪਣਾ ਜਿਹੜਾ ਵਾ ਉਹ ਪੰਜਾਬ ਵਿੱਚ ਬਣਾਵਾਂਗੇ। ਹਰਿਆਣਾ ਨੇ ਵੀ ਦਿੱਤਾ।
ਜੀ।
ਹਰਿਆਣਾ ਨੇ ਕਿਹਾ 28 ਚ ਬਣਾਵਾਂਗੇ, ਪੰਜਾਬ ਨੇ ਕਿਹਾ 24 ਤੱਕ ਬਣਾਵਾਂਗੇ।
ਠੀਕ ਹੈ।
ਕੋਰਟ ਨਹੀਂ ਮੰਨੀ। ਕੋਰਟ ਨੇ ਕਿਹਾ ਵੀ 7 ਦਾ ਐਕਟ ਆ, ਹੁਣ ਤੱਕ ਤੁਸੀਂ ਕੋਈ ਕੰਮ ਨਹੀਂ ਕੀਤਾ, ਇੰਨਾ ਸਮਾਂ ਨਹੀਂ ਦਿੱਤਾ ਜਾ ਸਕਦਾ, ਇਹਨੂੰ ਰਿਵਾਈਜ਼ ਕਰੋ।
ਬਿਲਕੁਲ।
ਫਿਰ ਪੰਜਾਬ ਨੇ 22 ਤੱਕ, ਹਰਿਆਣਾ ਨੇ 24 ਤੱਕ ਕਮਿਟਮੈਂਟ ਕੀਤੀ ਵੀ ਹਰ ਸਾਲ ਦੇ ਵਿੱਚ ਅਸੀਂ ਇਹਦੇ ਬਜਟ 'ਚ ਪੈਸੇ ਰੱਖ ਕੇ ਹਰ ਸਾਲ ਬਣਾਵਾਂਗੇ।
ਸਮਾਂ ਜੀ।
ਪਰ ਅੱਜ ਦੁੱਖ ਆ ਮੈਨੂੰ, ਪੰਜਾਬ ਸਰਕਾਰ ਆਪਣੇ ਹਲਫੀਆ ਬਿਆਨ ਤੋਂ ਮੁੱਕਰੀ। ਅੱਜ 24 ਆ ਗਈ, 25 ਮੁੱਕ ਗਿਆ, ਅੱਜ ਤੱਕ ਪੰਜਾਬ 'ਚ ਦੋ ਨਵੇਂ ਬਣੇ ਮੇਰੀ ਪਟੀਸ਼ਨ ਦੇ ਫੈਸਲੇ ਤੋਂ ਬਾਅਦ। ਅੱਜ ਮੋਹਾਲੀ ਦੇ ਵਿੱਚ ਵੀ ਨਹੀਂ ਬਣ ਸਕਿਆ ਉਹ। ਫਿਰ ਮੈਂ ਕਦੀ ਇਹ ਨਹੀਂ ਹੈਗਾ ਮੈਂ ਤੁਹਾਨੂੰ ਦੱਸਣਾ, ਮੈਂ ਇਹ ਨਹੀਂ ਹੈਗਾ ਮੈਂ ਚੁੱਪ ਕਰਕੇ ਬੈਠਣ ਵਾਲਾ ਜੀ ਨਹੀਂ ਹੈਗਾ।
ਕਿੱਥੇ ਕਿੱਥੇ ਬਣੇ?
ਫੈਸਲਾ ਆ ਗਿਆ, High Court ਨੇ ਕਹਿ ਦਿੱਤਾ ਬਣ ਜਾਣਗੇ, ਮੁੜ ਕੇ ਚੁੱਪ ਕਰਕੇ ਬੈਠਾ। ਮੈਂ ਉਹਦਾ ਪਿੱਛਾ ਕਰ ਰਿਹਾ ਅੱਜ ਤੱਕ। 22 ਚ ਦਾ ਇਹ ਜਦੋਂ 22 ਦੇ ਵਿੱਚ 22 ਮੁੱਕੀ ਸੀ, ਮੈਂ ਉਦੋਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਵੀ ਤੁਸੀਂ 22 ਮੁੱਕਣ ਵਾਲਾ, ਤੁਸੀਂ ਮੈਨੂੰ ਸਟੇਟਸ ਰਿਪੋਰਟ ਦਿਓ ਕੀ ਤੁਸੀਂ ਕੀਤਾ।
ਜੀ।
ਇਹਨਾਂ ਨੇ ਨਹੀਂ ਦਿੱਤੀਆਂ। ਆਪਾਂ ਫੇਰ ਲੀਗਲ ਨੋਟਿਸ ਦਿੱਤਾ ਵੀ ਤੁਸੀਂ 22 ਤੋਂ ਬਾਅਦ ਤੁਸੀਂ ਹੁਣ ਤੱਕ ਆਪਣਾ ਕੰਮ ਨਹੀਂ ਕੀਤਾ, ਇਹਦੇ ਤੇ ਕੰਮ ਕਰੋ।
ਬਿਲਕੁਲ।
ਫਿਰ ਮੈਂ ਜੇ ਮੋਹਾਲੀ ਦੀ ਗੱਲ ਕਰਾਂ, ਮੋਹਾਲੀ ਵਿੱਚ GMADA ਨੇ ਫੈਸਲਾ ਕੀਤਾ 23 ਦੇ ਵਿੱਚ ਵੀ ਅਸੀਂ 3 ਏਕੜ ਜਗ੍ਹਾ 78 ਸੈਕਟਰ ਵਿੱਚ ਫ੍ਰੀ ਆਫ ਕਾਸਟ ਜਿਹੜੀ ਆ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਆ, ਉਹਦੇ ਵਿੱਚ ਅਸੀਂ ਉਹਨੂੰ ਦੇਵਾਂਗੇ।
ਜੀ।
ਇਹ ਡਿਪਾਰਟਮੈਂਟ ਸਾਨੂੰ ਕੰਸੈਂਟ ਦੇ, ਉਹਦੀ ਕਾਪੀ ਇਹਨਾਂ ਮੈਨੂੰ ਭੇਜੀ, ਮੈਂ ਇੱਥੇ ਉੱਤੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਵੀ ਸ਼ਾਇਦ ਆਏ ਸੀ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਖੁਸ਼ ਹੋਏ ਵੀ ਚਲੋ ਮੋਹਾਲੀ 'ਚ 3 ਏਕੜ ਜਗ੍ਹਾ ਬਹੁਤ ਪ੍ਰਾਈਮ ਜਿਹੜੀ 300-400 ਕਰੋੜ ਰੁਪਏ ਦੀ ਜਗ੍ਹਾ ਵਾ, ਉਹ ਫ੍ਰੀ ਆਫ ਕਾਸਟ GMADA ਦੇਣ ਵਾਸਤੇ ਮੰਨਿਆ ਤੇ ਮੇਰੀ ਬਹੁਤ ਵੱਡੀ ਪ੍ਰਾਪਤੀ ਸੀ ਉਹ।
ਬਿਲਕੁਲ। ਜੀ।
ਪਰ ਅੱਜ ਅਫਸੋਸ ਆ ਵੀ ਫੈਸਲਾ ਕੀਤਾ ਹੋਇਆ 6 ਰਿਮਾਈਂਡਰ ਡਿਪਾਰਟਮੈਂਟ ਤੋਂ ਦਵਾਉਣ ਤੋਂ ਬਾਅਦ 6 ਰਿਮਾਈਂਡਰ ਸੋਸ਼ਲ ਜਸਟਿਸ ਡਿਪਾਰਟਮੈਂਟ ਨੇ GMADA ਨੂੰ ਦਿੱਤੇ ਵੀ ਤੁਸੀਂ ਜਿਹੜੀ ਸਾਨੂੰ ਚਿੱਠੀ ਦਿੱਤੀ ਹੈ ਉਹਦੇ ਤੇ ਅਮਲ ਕਰੋ, ਸਾਨੂੰ ਉਹਦਾ ਪੋਜੀਸ਼ਨ ਤੇ ਉਹ ਸਾਡੇ ਨਾਲ ਟ੍ਰਾਂਸਫਰ ਕਰੋ।
ਬਿਲਕੁਲ।
ਪੈਸੇ 10 ਕਰੋੜ ਰੁਪਈਆ ਸੋਸ਼ਲ ਜਸਟਿਸ ਡਿਪਾਰਟਮੈਂਟ ਕੋਲ ਰਿਲੀਜ਼ ਕਰਵਾਤਾ, ਉਹਨਾਂ ਕੋਲ ਪਿਆ ਬਿਲਡਿੰਗ ਬਣਾਉਣ ਵਾਸਤੇ, ਲੇਕਿਨ ਥਾਂ GMADA ਨਹੀਂ ਦਿੱਤੀ।
ਓਕੇ।
ਉਸ ਤੋਂ ਬਾਅਦ ਜੇ ਪੰਜਾਬ ਲੈਵਲ ਦੀ ਗੱਲ ਕਰਾਂ ਤੇ ਅੱਜ ਪੰਜਾਬ ਵਿੱਚ ਬਹੁਤ ਹੀ ਵਧੀਆ ਦੋ Old Age Home ਬਣ ਕੇ ਮੇਰੇ ਪਟੀਸ਼ਨ ਤੋਂ ਬਾਅਦ ਤਿਆਰ ਹੋਏ ਨੇ। ਇੱਕ ਬਰਨਾਲਾ ਜ਼ਿਲ੍ਹੇ ਵਿੱਚ ਜਿਹੜਾ ਤਪਾ ਮੰਡੀ ਵਿੱਚ ਆ, ਦੂਜਾ ਮਾਨਸਾ ਜ਼ਿਲ੍ਹੇ ਵਿੱਚ।
ਜੀ। ਜੀ।
ਜਿਹੜਾ ਮਾਨਸਾ ਵਾਲਾ Old Age Home ਆ, ਉਹ ਦੋਨੇ Old Age Home 3-3 ਏਕੜ ਵਿੱਚ ਬਣੇ ਨੇ।
ਜੀ।
ਉਹ ਬਿਲਡਿੰਗ ਤਿਆਰ ਆ, ਉਹਦਾ ਫਾਰਮਲੀ ਉਦਘਾਟਨ ਮੁੱਖ ਮੰਤਰੀ ਸਾਹਿਬ ਨੇ, ਮੈਂ ਟਾਈਮ ਨਹੀਂ ਮਿਲਿਆ ਉਹਨਾਂ ਦਾ ਉਦਘਾਟਨ ਕਰਨਾ ਉਹਦਾ, ਇਸ ਕਰਕੇ ਉਹ ਨਹੀਂ ਕਰ ਸਕੇ। ਉਹ ਜਦੋਂ ਥੋੜੇ ਮਹੀਨੇ ਖੰਡ ਜਦੋਂ ਵਿੱਚ ਤਿਆਰ ਹੋ ਗਿਆ, ਉਹ ਉਦਘਾਟਨ ਕਰਨ ਤੋਂ ਬਾਅਦ ਵਰਕਿੰਗ ਹੋ ਜਾਏਗਾ।
ਜੀ।
ਤਪੇ ਵਾਲਾ ਜਿਹੜਾ ਬਰਨਾਲੇ ਜ਼ਿਲ੍ਹੇ ਦਾ, ਬਹੁਤ ਵਧੀਆ 3 ਏਕੜ 'ਚ ਵਰਕਿੰਗ 'ਚ ਆ।
ਜੀ ਜੀ
ਮੈਂ ਪਿੱਛੇ ਜੁਲਾਈ ਮਹੀਨੇ 'ਚ ਮੇਰਾ ਬਰਥਡੇ ਸੀਗਾ, ਮੈਂ ਉੱਥੇ ਉਹਨਾਂ ਬਜ਼ੁਰਗਾਂ ਦੀਆਂ ਅਸੀਸਾਂ ਲੈ ਕੇ ਆਇਆ।
ਜੀ। ਹੂੰ ਹੂੰ
ਮੈਂ ਸਮਝਦਾ ਮਠਾਰੂ ਸਾਹਿਬ, ਉਹ ਦਿਨ ਮੇਰੀ ਜ਼ਿੰਦਗੀ ਦਾ ਬਹੁਤ ਹੀ ਇੱਕ ਇਤਿਹਾਸਕ ਦਿਨ, ਯਾਦਗਾਰੀ ਦਿਨ ਸੀ, ਜਦੋਂ ਉਹਨਾਂ ਬਜ਼ੁਰਗਾਂ ਦੇ ਵਿੱਚ ਬੈਠ ਕੇ ਮੈਂ ਉਹਨਾਂ ਦੀ ਅਸੀਸਾਂ ਮਹਿਸੂਸ ਕਰ ਸਕਿਆ, ਉਹਨਾਂ ਦੇ ਚਿਹਰਿਆਂ 'ਤੇ ਰੌਣਕ ਮਹਿਸੂਸ ਕਰ ਸਕਿਆ।
ਹੂੰ ਬਿਲਕੁਲ।
ਔਰ ਇਸ ਕਰਕੇ ਉਹਦੀ ਲੜਾਈ ਜਦੋਂ ਹੁਣ ਤੱਕ ਨਹੀਂ ਹੋਈ, ਫਿਰ ਹੁਣ 24 ਵੀ ਮੁੱਕ ਗਿਆ, ਹਰਿਆਣੇ ਦੀ ਜਿਹੜੀ ਸੀ ਟਾਈਮ ਆ ਉਹ ਵੀ ਮੁੱਕ ਗਿਆ, ਉਹਦਾ 24 ਤੱਕ ਬਣਾਉਣੇ ਸਨ।
ਹੂੰ ਹੂੰ ਹੂੰ
ਫਿਰ ਪਹਿਲਾਂ ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਮੈਂ ਲੀਗਲ ਨੋਟਿਸ ਦਿੱਤਾ ਸੀ ਵੀ ਸਟੇਟਸ ਰਿਪੋਰਟਾਂ ਦਿਓ, GMADA ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਹਰਿਆਣਾ ਗੌਰਮੈਂਟ।
GMADA ਨੂੰ ਜੀ, ਸਰਕਾਰ ਨੂੰ, ਹਰਿਆਣਾ ਜੀ।
ਉਹਨਾਂ ਵੱਲੋਂ ਮਹੀਨਾ ਬੀਤਣ ਤੋਂ ਬਾਅਦ ਵੀ, ਕੰਨਾਂ ਤੇ ਜੂੰ ਨਾ ਸਰਕਣ ਤੋਂ ਬਾਅਦ ਵੀ, ਫਿਰ ਮੈਨੂੰ ਇਹ ਮਜਬੂਰਨ ਉਹਨਾਂ ਦੇ ਖਿਲਾਫ, ਅਫਸਰਾਂ ਦੇ ਖਿਲਾਫ ਬਾਈ ਨੇਮ ਇਹ ਪਟੀਸ਼ਨ ਜਿਹੜੀ ਆਪਣਾ ਮਾਨਹਾਨੀ ਜਿਹੜੀ ਦਾਖਲ ਕਰਨੀ ਪਈ, ਜਿਹਦੇ ਤੇ ਹਾਈ ਕੋਰਟ ਨੇ ਕੰਟੈਂਪਟ ਪਾ ਕੇ, ਹਾਈ ਕੋਰਟ ਨੇ ਬੜਾ ਫਿਰ ਕੱਲ੍ਹ ਝਾੜ ਪਾ ਕੇ ਇਹਨਾਂ ਨੂੰ ਉੱਥੇ ਮੌਕੇ ਤੇ ਪੰਜਾਬ ਦੇ ਐਡਵੋਕੇਟ ਨੂੰ ਵੀ, ਹਰਿਆਣਾ ਦੇ ਐਡਵੋਕੇਟ ਨੂੰ ਵੀ, GMADA ਦੇ ਐਡਵੋਕੇਟ ਨੂੰ ਰਿਸੀਵ ਕਰਵਾਈਆਂ, ਨਾਲ ਹੀ 10 ਤਰੀਕ ਤੱਕ ਜਵਾਬ ਮੰਗਿਆ।
ਹੂੰ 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 ਕੰਟੈਂਪਟ ਪਾਈ ਸੀ ਤੁਸੀਂ। ਹੂੰ ਹੂੰ ਹੂੰ
ਇਹਦੇ 'ਚ ਨਾ ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ।
ਜੀ ਜੀ।
ਅਸਲੀਅਤ ਇਹ ਆ ਵੀ ਕਾਰਨ ਕੀ ਆ, ਇਹਦੇ ਵੱਲ ਸਮਾਜਿਕ ਜ਼ਿੰਮੇਵਾਰੀ ਆ ਸਰਕਾਰਾਂ ਦੀ।
ਹੂੰ ਜੀ।
ਪਰ ਇੱਕ ਤੇ ਪੁਰਾਣੇ ਜਿਹੜੇ ਸਾਡਾ ਕਲਚਰ ਆ, ਸਾਡਾ ਪਰਿਵਾਰਾਂ ਦਾ ਇੱਕ ਜੁਆਇੰਟ ਕਲਚਰ ਹੁੰਦਾ ਸੀ ਸਾਡਾ ਸਾਂਝੇ ਪਰਿਵਾਰ ਸਨ, ਉਹ ਹੁਣ ਇਕੱਲੇ ਰਹਿ ਗਏ।
ਹੂੰ ਹੂੰ ਬਿਲਕੁਲ।
ਛੋਟਾ ਪਰਿਵਾਰ ਹੋ ਗਿਆ, ਇੱਕ ਇੱਕ ਬੱਚਾ ਆ ਗਿਆ, ਦੋ ਦੋ ਬੱਚੇ ਆ ਗਏ, ਉਹਦੇ ਕਰਕੇ ਇਹ ਜਿਹੜੀ ਦਿੱਕਤਾਂ ਵੱਧ ਗਈਆਂ।
ਹੂੰ ਜੀ।
ਦੂਜਾ ਮੈਂ ਸਮਝਦਾ ਵੀ ਇਹਦੇ ਵੱਲ ਇਸ ਕਰਕੇ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ
ਇਹਦੇ ਵੱਲ ਧਿਆਨ ਅਸੀਂ ਦੇਣ ਕਿੱਥੇ ਲੱਗ ਪਏ? ਅਸੀਂ ਸਾਰੇ ਲੀਡਰ, ਸਾਰੀਆਂ ਸਰਕਾਰਾਂ, ਜਿੱਥੋਂ ਵੋਟਾਂ ਮਿਲਣੀਆਂ।
ਹੂੰ ਹੂੰ
ਇਹ ਕਿਉਂਕਿ ਓਲਡ ਏਜ ਹੋਮ ਤੋਂ ਵੋਟਾਂ ਨਹੀਂ ਮਿਲਦੀਆਂ, ਤੁਹਾਨੂੰ ਅਸੀਸਾਂ ਮਿਲਦੀਆਂ।
ਹੂੰ ਬਿਲਕੁਲ।
ਇਸ ਕਰਕੇ ਮੈਂ ਸਮਝਦਾ ਸਰਕਾਰਾਂ ਜਿਹੜੀਆਂ ਨੇ, ਉਹਨਾਂ ਨੇ ਜਿੱਥੋਂ ਵੀ ਕੋਈ ਇੱਦਾਂ ਦਾ ਸਮਾਜਿਕ ਕਾਰਜਕਰਤਾ ਹੁੰਦਾ, ਕੰਮ ਹੁੰਦਾ, ਉਹ NGO ਤੇ ਛੱਡਤਾ, ਉਹ ਸਮਾਜਿਕ ਸੰਸਥਾਵਾਂ ਤੇ ਛੱਡਤਾ।
ਹੂੰ ਹੂੰ
ਉਹ ਜ਼ਰੂਰ ਕਰਦੀਆਂ, ਸਾਡੇ ਪ੍ਰਭ ਆਸਰਾ ਬਹੁਤ ਵਧੀਆ ਚੱਲ ਰਿਹਾ, ਪਰ ਮੈਂ ਸਮਝਦਾ ਜਦੋਂ ਸਰਕਾਰਾਂ ਦੀਆਂ ਉਹ ਜ਼ਿੰਮੇਵਾਰੀਆਂ ਨੇ, ਕਿਉਂਕਿ ਇਹ ਕੋਈ ਉਹ ਬੰਦੇ ਹੁੰਦੇ ਨੇ ਓਲਡ ਏਜ 'ਚ ਆ ਕੇ ਜਿਨ੍ਹਾਂ ਨੇ ਦੇਸ਼ ਲਈ, ਕੋਈ ਹੋ ਸਕਦਾ ਸਾਬਕਾ ਫੌਜੀ ਹੋਵੇ, ਆਪਣੇ ਸੂਬੇ ਲਈ, ਆਪਣੇ ਪਰਿਵਾਰਾਂ ਲਈ ਉਹਨਾਂ ਨੇ ਟੈਕਸ ਦਿੱਤੇ ਹੋਏ ਨੇ, ਉਹਨਾਂ ਨੇ ਜ਼ਿੰਦਗੀ ਦਾ ਬਹੁਤ ਹਿੱਸਾ ਆਪਣੇ ਦੇਸ਼ ਦੀ ਪ੍ਰਗਤੀ ਲਈ ਪਾਇਆ, ਪਰ ਸਮੇਂ ਦੀਆਂ ਮਾਰਾਂ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ। ਬਿਲਕੁਲ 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 ਬਿਲਕੁਲ। ਹੂੰ
ਮੈਂ ਲੋੜ ਇਸ ਕਰਕੇ ਖਾਸ ਕਰਕੇ ਪੰਜਾਬ 'ਚ ਸਮਝਦਾ ਵੀ ਅੱਜ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਘੱਟ ਗਏ।
ਬਿਲਕੁਲ।
ਜਦੋਂ ਬੱਚੇ ਜਵਾਨ ਹੁੰਦੇ ਨੇ, ਉਦੋਂ ਮਾਪੇ ਮਿਡਲ ਏਜ 'ਚ ਹੁੰਦੇ ਨੇ, ਕੋਈ 50 ਸਾਲ, 45 ਸਾਲ, 55 ਸਾਲ ਦੀ ਏਜ 'ਚ ਹੁੰਦੇ ਨੇ।
ਬਿਲਕੁਲ ਬਿਲਕੁਲ।
ਉਦੋਂ ਬੱਚੇ ਜਿਹੜੇ ਪੇਰੈਂਟਸ ਨੇ ਉਹ ਆਪਣੇ ਠੀਕ ਠਾਕ ਹੁੰਦੇ ਨੇ, ਹੈਲਦੀ ਹੁੰਦੇ ਨੇ।
ਹੂੰ
ਉਦੋਂ ਹਰ ਮਾਂ ਪਿਓ ਚਾਹੁੰਦਾ ਵਾ ਵੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਹੋਵੇ। ਉਹਨਾਂ ਦੇ ਵਧੀਆ ਭਵਿੱਖ ਵਾਸਤੇ ਉਹਨਾਂ ਨੂੰ ਖੁਸ਼ੀ ਖੁਸ਼ੀ ਵਿਦੇਸ਼ਾਂ 'ਚ ਭੇਜਦਾ ਵੀ ਅੱਜ ਕਿਉਂਕਿ ਸਾਡੇ ਇੱਥੇ ਰੁਜ਼ਗਾਰ ਦੇ ਮੌਕੇ ਘੱਟ ਗਏ, ਦੂਜਾ ਨਸ਼ੇ ਬਹੁਤ ਵੱਧ ਗਏ, ਸੁਸਾਇਟੀ ਮਾੜੀ ਹੋ ਗਈ, ਲਾਅ ਆਰਡਰ ਦਾ ਹਾਲਾਤ ਬਹੁਤ ਮਾੜੇ ਹੋ ਗਏ।
ਜੀ।
ਹਰ ਪਿਓ ਮਾਂ ਨੂੰ ਇੱਕ ਹੁੰਦਾ ਵੀ ਮੇਰਾ ਬੇਟਾ ਸੇਫ ਰਵੇ, ਮੇਰਾ ਬੇਟਾ ਨਸ਼ਿਆਂ ਤੋਂ ਬਚਿਆ ਰਵੇ, ਮੇਰੀ ਧੀ ਸੁਖੀ ਰਵੇ।
ਬਿਲਕੁਲ।
ਉਹਦੇ ਲਈ ਜੇ ਵਿਦੇਸ਼ 'ਚ ਜਾ ਕੇ ਉਹ ਕੋਈ ਬਚਦੀ ਆ ਤੇ ਉਹਦੇ ਲਈ ਮੈਂ ਆਪਣੀ ਕੁਰਬਾਨੀ ਕਰਨ ਨੂੰ ਤਿਆਰ ਆ। ਉਹ ਕਰਦੇ ਨੇ, ਉਦੋਂ ਖੁਸ਼ ਰਹਿੰਦੇ ਨੇ, ਚਲੋ ਬੱਚੇ ਵੀ ਸੈੱਟ ਹੁੰਦੇ ਨੇ, ਬੱਚੇ ਮਾਂ ਪਿਓ ਕੁਰਬਾਨੀ ਬੱਚਿਆਂ ਪਿੱਛੇ ਦਿੰਦੇ ਨੇ।
ਜੀ।
ਪਰ ਜਿਉਂ-ਜਿਉਂ ਬੁਢਾਪਾ ਆਉਂਦਾ, ਉਹਦੇ ਨਾਲ ਜਿਹੜਾ ਵਾ ਉਹ ਮਾਂ ਪਿਓ ਇਕੱਲੇ ਰਹਿ ਜਾਂਦੇ ਨੇ।
ਮਾਂ ਪਿਓ ਇਕੱਲਾ ਰਹਿ ਜਾਂਦਾ।
ਮੈਂ ਸਮਝਦਾ ਇਹ ਅੱਜ ਕਿਉਂਕਿ ਇੱਕ ਧੱਬਾ ਸਮਝਿਆ ਜਾਂਦਾ ਵਾ ਵੀ ਜਿਹੜਾ ਮਾਂ ਪਿਓ ਜੀ ਬਿਰਧ ਆਸ਼ਰਮ 'ਚ ਗਿਆ ਉਹ ਘਰੋਂ ਕੱਢਤਾ।
ਬਿਲਕੁਲ।
ਪਰ ਅੱਜ ਘਰੋਂ ਕੱਢਣ ਦੀ ਨਹੀਂ ਗੱਲ ਹੈਗੀ। ਅੱਜ ਕਈ ਬੱਚੇ ਮਾਂ ਪਿਓ ਇਹੋ ਜਿਹੇ ਹੈਗੇ ਨੇ, ਉਹਨਾਂ ਨੂੰ ਘਰੋਂ ਕੱਢਦਾ ਕੋਈ ਨਹੀਂ, ਬੱਚੇ ਚਾਹੁੰਦੇ ਵੀ ਨਹੀਂ ਉਹਨਾਂ ਨੂੰ ਸੇਵਾ ਕਰਨਾ, ਪਰ ਸਮੇਂ ਉਹਨਾਂ ਦੇ ਹਾਲਾਤ, ਉਹਨਾਂ ਦੀਆਂ ਮਜਬੂਰੀਆਂ ਇਹੋ ਜਿਹੀਆਂ ਨੇ ਵੀ ਕੋਲ ਆਣ ਕੇ ਨਹੀਂ ਰਹਿ ਸਕਦੇ। ਪਰ ਉਹ ਇਕੱਲਾਪਨ ਮੈਂ ਸਮਝਦਾ ਉਹ ਬਹੁਤ ਵੱਡੀ ਬਿਮਾਰੀ ਆ, ਉਹਦੇ ਨਾਲ ਉਹਨਾਂ ਨੂੰ ਮੈਂਟਲੀ ਸਟ੍ਰੈਸ ਰਹਿੰਦੇ ਨੇ। ਉਹਦੇ ਉਸ ਤੋਂ ਵੀ ਅੱਗੇ ਗੱਲ, ਜਿੰਨਾ ਚਿਰ ਤੇ ਉਹ ਜਿਹੜਾ ਬਜ਼ੁਰਗ ਨੇ, ਪਤੀ ਪਤਨੀ ਆ, ਇੱਕ ਜੋੜੀ ਆ, ਦੋ ਟਾਇਰ ਨੇ ਚੱਲਦੇ ਨੇ, ਉਹ ਮਾੜਾ ਮੋਟਾ ਆਪੋ ਆਪਣੀ ਗੱਡੀ ਚਲਾਈ ਜਾਂਦੇ ਆ, ਲੇਕਿਨ ਕੁਦਰਤ ਦਾ ਅਸੂਲ ਆ, ਇੱਕ ਦਿਨ ਸਾਰਿਆਂ ਜਾਣਾ।
ਬਿਲਕੁਲ।
ਪਰ ਜਦੋਂ ਉਹ ਇੱਕ
ਪਰ
ਬੰਦਾ ਚਲੇ ਜਾਂਦਾ, ਭਾਵੇਂ ਉਹ ਹਸਬੈਂਡ ਹੋਵੇ ਭਾਵੇਂ ਉਹ ਵਾਈਫ ਹੋਵੇ, ਉਹ ਜਦੋਂ ਇਕੱਲਾ ਰਹਿ ਜਾਂਦਾ, ਮੈਂ ਸਮਝਦਾ ਉਹ ਬਹੁਤ ਵੱਡਾ ਇਹ ਸਰਾਪ ਬਣ ਜਾਂਦਾ ਉਸ ਵਾਸਤੇ।
ਬਿਲਕੁਲ।
ਗੱਡੀ ਉਹ ਚਲਾ ਨਹੀਂ ਸਕਦੇ, ਹਸਪਤਾਲ ਉਹ ਜਾ ਨਹੀਂ ਸਕਦੇ, ਕਿਤੇ ਉਹਨਾਂ ਨੂੰ ਆਉਣਾ ਜਾਣਾ ਡਿਪੈਂਡੈਂਟ ਹੋ ਜਾਂਦਾ।
ਬਿਲਕੁਲ। ਰੋਟੀ ਪਾਣੀ ਲਈ ਵੀ ਔਖੇ ਹੋ ਜਾਂਦੇ ਆ। ਬਿਲਕੁਲ।
ਦੂਜਾ ਤੁਹਾਡੇ ਸਾਹਮਣੇ ਰੋਜ਼ ਇੱਥੇ ਬਜ਼ੁਰਗਾਂ ਨੂੰ ਘਰਾਂ 'ਚ ਮਾਰਨ ਨੂੰ ਲੱਗ ਪਏ। ਔਰ ਕਈ ਪਰਿਵਾਰ ਤੇ ਤੁਸੀਂ ਪੰਜਾਬ ਦੇ ਪਿੰਡਾਂ ਦੇ ਇਹੋ ਜਿਹੇ ਨੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੇ ਭੇਟ ਚੜ੍ਹ ਗਏ। ਉਹ ਬਜ਼ੁਰਗ ਵਿਚਾਰੇ ਨਾ ਤੇ ਹੁਣ ਉਹ ਕਿਸੇ ਕੰਮ ਜੋਗੇ ਰਹੇ, ਨਾ ਉਹਨਾਂ ਨੂੰ ਹਰ ਵੇਲੇ ਝੋਲਾ ਲੱਗਾ ਮੇਰਾ ਪੁੱਤ ਮਰ ਗਿਆ। ਕਈ ਉਹਨਾਂ ਬਜ਼ੁਰਗਾਂ ਦਾ ਸਹਾਰਾ ਕੌਣ ਬਣੇ? ਉਹਨਾਂ ਕੋਲ ਜਾਇਦਾਦਾਂ ਵੀ ਨੇ, ਸਾਹਿਬੇ ਕਮਾਲ ਨੇ, ਪਰ ਜਿਹੜਾ ਹੁਣ ਜਾਇਦਾਦ ਨਾਲ ਜਿਹੜਾ ਵਾ ਉਹ ਇਕੱਲਾਪਨ ਦੂਰ ਨਹੀਂ ਹੋ ਸਕਦਾ। ਇਹ ਸੁਸਾਇਟੀ ਆ, ਉਹਦੇ ਵਿੱਚ ਤੁਸੀਂ ਚੰਡੀਗੜ੍ਹ ਦੇਖਦੇ ਹੋ ਕਿੰਨੇ ਵਧੀਆ ਚੱਲ ਰਹੇ ਨੇ, ਉੱਥੇ ਲੋਕ ਆਪਣਾ ਜਨਮ ਦਿਨ ਮਨਾਉਣ ਜਾਂਦੇ ਨੇ, ਲੋਕ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਨੇ, ਐਨਵਰਸਰੀਆਂ ਮਨਾਉਂਦੇ ਨੇ, ਉਹਨਾਂ ਬਜ਼ੁਰਗਾਂ ਨਾਲ ਜਾ ਕੇ ਖੁਸ਼ੀ ਸਾਂਝੀ ਕਰਦੇ ਨੇ, ਇੱਕ ਮਾਹੌਲ ਉਹਨਾਂ ਨੂੰ ਬਣਿਆ ਹੁੰਦਾ।
ਬਿਲਕੁਲ।
ਦੂਜੇ ਬੰਨੇ ਕੀ ਆ, ਅੱਜ ਭਾਵੇਂ ਕਮਰਸ਼ੀਅਲਾਈਜ਼ ਹੋ ਗਿਆ ਵੀ ਕੰਮ, ਬਹੁਤ ਸਾਰੇ ਓਲਡ ਏਜ ਹੋਮ ਪ੍ਰਾਈਵੇਟੇਸ਼ਨ ਚ ਆਣ ਕੇ ਬਣਾ ਲਏ ਲੋਕਾਂ ਨੇ, ਜਿੱਥੇ ਹਰ ਸੁਵਿਧਾ ਦਿੰਦੇ ਨੇ, ਉਹ ਪੇਡ ਹੋ ਗਏ, ਉੱਥੇ ਲੱਖਾਂ ਰੁਪਏ ਮਹੀਨਾ, ਹਜ਼ਾਰਾਂ ਰੁਪਏ ਮਹੀਨਾ ਉਹ ਲੈ ਰਹੇ ਨੇ ਉਹਨਾਂ ਕੋਲੋਂ, ਉਹ ਦਿੰਦੇ। ਪਰ ਇੱਕ ਬੰਨੇ ਹਿੰਦੁਸਤਾਨ ਦੀ ਸਰਕਾਰ ਬੜੇ ਮਾਣ ਨਾਲ ਕਹਿੰਦੀ ਹੈ, ਬੜੇ ਫਖਰ ਨਾਲ ਕਹਿੰਦੀ ਹੈ, ਅਸੀਂ 80 ਕਰੋੜ ਲੋਕਾਂ ਨੂੰ ਆਟਾ ਦਾਲ ਜਿਹੜੀ ਹੈ ਫ੍ਰੀ ਦੇ ਰਹੇ ਹਾਂ। ਜਿਸ ਦੇਸ਼ ਦੀ ਬਦਕਿਸਮਤੀ ਸਮਝਦਾ ਮੈਂ ਵੀ 80 ਕਰੋੜ ਲੋਕਾਂ ਨੂੰ ਅਸੀਂ ਆਟਾ ਦਾਲ ਦੇ ਕੇ ਉਹਦੇ ਤੇ ਵੋਟਾਂ ਲੈਣ ਵਾਸਤੇ ਨਿਰਭਰ ਕਰਤਾ ਹੋਵੇ, ਉਹਨਾਂ ਲੋਕਾਂ ਦਾ ਬੁਢਾਪਾ ਉਹ ਬੱਚੇ ਕਿੱਥੋਂ ਉਹਨਾਂ ਦਾ ਕਰ ਸਕਣਗੇ?
ਬਿਲਕੁਲ।
ਅੱਜ ਮੈਡੀਕਲ ਫੈਸਿਲਿਟੀ ਇੰਨੀ ਮਹਿੰਗੀ ਹੋ ਗਈ ਆ ਵੀ ਬੱਚੇ ਚਾਹ ਕੇ ਵੀ ਕਈ ਵਾਰ ਇਲਾਜ ਨਹੀਂ ਕਰਵਾ ਪਾਉਂਦੇ।
ਵੀ ਉਹਨਾਂ ਦੀ ਮਜਬੂਰੀ ਹੋ ਗਈ, ਜਦੋਂ ਆਟਾ ਦਾਲ ਤਾਂ ਫ੍ਰੀ ਮਿਲ ਰਿਹਾ, ਕਾਰੋਬਾਰ ਹੈ ਨਹੀਂ, ਸਰਕਾਰ ਆਪ ਮੰਨ ਰਹੀ ਆ, ਤੇ ਉਹਨਾਂ ਬਜ਼ੁਰਗਾਂ ਦਾ ਕੋਈ ਨਾ ਕੋਈ ਸਹਾਰਾ ਬਣਨਾ ਚਾਹੀਦਾ। ਸਰਕਾਰਾਂ ਕਾਹਦੇ ਲਈ ਇਸੇ ਕੰਮ ਲਈ ਹੁੰਦੀਆਂ ਵੀ ਉਹਨਾਂ ਲੋਕਾਂ ਦਾ ਸਹਾਰਾ ਬਣਨ। ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਅੱਜ ਤੱਕ ਲੰਬੀ ਲੜਾਈ ਲੜੀ ਆ। ਅੱਜ ਪੰਜਾਬ 'ਚ ਜੇ ਇੱਕ ਹੁਸ਼ਿਆਰਪੁਰ 'ਚ ਦੋ ਬਣ ਕੇ ਤਿਆਰ ਹੋ ਗਏ ਨੇ, ਸਰਕਾਰਾਂ ਨੂੰ ਬਣਾਉਣੇ ਪੈਣੇ ਨੇ, ਅੱਜ ਬਣਾਉਣ ਕੱਲ੍ਹ ਬਣਾਉਣ। ਮੇਰੀ ਆਪਣੀ ਕੋਸ਼ਿਸ਼ ਆ ਵੀ ਮੈਂ ਇਹ, ਕਿਉਂਕਿ ਇਹ ਵੋਟਾਂ ਦੀ ਲਈ ਮੁੱਦਾ ਨਹੀਂ ਲੜਦਾ ਮੈਂ।
ਬਿਲਕੁਲ।
ਮੈਂ ਸ਼ਹਿਰ ਦੇ ਹਰ ਮੁੱਦੇ ਤੇ ਲੜਾਈ ਲੜੀ ਹੈ। 27 28 ਕੇਸ ਮੈਂ High Court 'ਚ ਲੈ ਕੇ ਗਿਆ।
ਬਿਲਕੁਲ।
ਅੱਜ ਵੀ ਮੇਰੇ 4 ਕੇਸ ਚੱਲ ਰਹੇ ਸਨ, ਅੱਜ ਪੰਜਵਾਂ ਇਹ High Court ਚੱਲਿਆ।
ਹੂੰ
ਔਰ ਮੈਂ ਦੀ ਕੋਸ਼ਿਸ਼ ਆ ਵੀ ਮੈਂ ਮੋਹਾਲੀ ਦੇ ਲੋਕਾਂ ਲਈ ਜਿੰਨੀ ਮੇਰੀ ਕਮਿਟਮੈਂਟ ਆ, ਉਹਦੇ ਲਈ ਜੋ ਮੈਂ ਕੰਮ ਕਰ ਸਕਾਂ ਮੈਂ ਕਰਾਂ।
ਹੂੰ ਜੀ ਹੂੰ
ਅੱਜ ਤੁਸੀਂ ਬੱਸ ਸਟੈਂਡ ਦਾ ਮੁੱਦਾ, ਕਈ ਸਰਕਾਰਾਂ ਆਈਆਂ, ਅੱਜ ਮੈਂ High Court ਧੱਕੇ ਖਾ ਰਿਹਾ ਜੋ ਸੜਕ ਚਾਲੂ ਹੋ ਜੇ, ਲੋਕ ਕਿੰਨਾ ਜਾਮ ਚ ਰਾਤ ਸ਼ਾਮ ਨੂੰ ਜਾ ਕੇ ਵੇਖੋ ਤੇ
ਬਿਲਕੁਲ ਬਿਲਕੁਲ। ਹੂੰ ਨਹੀਂ, ਹੁਣ ਬੱਸ ਸਟੈਂਡ ਵਾਲੀ ਪ੍ਰੋਬਲਮ ਕਿੱਥੇ ਅੜੀ ਹੋਈ ਹੈ ਬੇਦੀ ਸਾਹਿਬ, ਕਿਉਂਕਿ ਉਹ ਉਦਾਂ ਦਾ ਉਦਾਂ ਹੀ ਹੈ।
ਉਹ ਮੈਂ ਤੁਹਾਨੂੰ ਉਹਦੇ ਬਾਰੇ ਵੱਖਰੀ ਤੁਸੀਂ ਮੇਰੇ ਕੋਲ ਤੁਹਾਨੂੰ ਮੈਂ ਉਹ
ਬਿਲਕੁਲ। ਚਲੋ ਆਪਾਂ Old Age Home ਤੇ ਆਉਂਦੇ ਆ, ਤੇ ਹਰਿਆਣਾ ਦੀ ਕੀ ਸਥਿਤੀ ਹੈ? ਹਰਿਆਣਾ 'ਚ ਬਣੇ ਨੇ, ਜਿਵੇਂ ਪੰਜਾਬ ਤੋਂ ਤੁਸੀਂ ਸਰ ਦੋ ਬਣ ਚੁੱਕੇ ਨੇ, ਹਰਿਆਣਾ 'ਚ ਕਦੋਂ?
ਮੈਨੂੰ ਲੱਗਦਾ ਜੋ ਹਰਿਆਣੇ ਨੇ ਅੱਜ ਤੱਕ ਕੋਈ ਕੰਮ ਕੀਤਾ ਨਹੀਂ, ਕਿਉਂਕਿ ਉਹਨਾਂ ਨੇ ਕੋਈ ਸਾਨੂੰ ਸਟੇਟਸ ਰਿਪੋਰਟ ਦਿੱਤੀ, ਮੈਨੂੰ ਉਹਦੇ ਬਾਰੇ ਮੈਂ ਪੱਕਾ ਤੇ ਕੋਈ ਨਹੀਂ ਕਹਿ ਸਕਦਾ, ਪਰ ਜੋ ਉਹਨਾਂ ਨੇ, ਕਿਉਂਕਿ ਸਾਨੂੰ ਕੋਈ ਉਹਨਾਂ ਕੋਈ ਚਿੱਠੀ ਪੱਤਰ ਜਵਾਬ ਦਿੱਤਾ ਹੀ ਨਹੀਂ ਕਿਸੇ ਚਿੱਠੀ ਦਾ, ਕਿਸੇ ਨੋਟਿਸ ਦਾ, ਇਸ ਕਰਕੇ ਹੁਣ High Court 'ਚ ਤਾਂ ਦੇਣਾ ਹੀ ਪੈਣਾ।
ਹੂੰ ਬਿਲਕੁਲ।
ਇਸ ਆਸ 'ਚ ਹੈ ਵੀ ਉਹਨਾਂ ਨੇ ਕੁਝ ਕੀਤਾ ਹੋਵੇਗਾ, ਪਰ ਨਹੀਂ ਕੀਤਾ ਤੇ ਕਰਨਾ ਉਹਨਾਂ ਨੂੰ ਹੀ ਪਵੇਗਾ।
ਹੂੰ
ਉਹਨਾਂ ਬਜ਼ੁਰਗਾਂ ਵਾਸਤੇ ਜਿਹੜੇ ਬਜ਼ੁਰਗ ਵਿਚਾਰੇ ਨਹੀਂ ਆਪਣੇ ਘਰਾਂ 'ਚ ਰਹਿ ਸਕਦੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ, ਕਿਉਂਕਿ ਇਹ ਸਾਡਾ ਸਰਮਾਇਆ ਨੇ। ਅਸੀਂ ਉਹ ਸਾਡੇ ਦੇਸ਼ ਲਈ, ਸਾਡੇ ਸੂਬਿਆਂ ਲਈ, ਸਾਡੇ ਪਰਿਵਾਰਾਂ ਲਈ ਉਹਨਾਂ ਲੋਕਾਂ ਦੇ ਬਹੁਤ ਵੱਡਾ ਯੋਗਦਾਨ ਆ।
ਬੇਦੀ ਸਾਹਿਬ, ਇੱਕ ਗੱਲ ਹੋਰ, ਜਿਹੜੇ ਦੋ Old Age Home ਬਣ ਚੁੱਕੇ ਨੇ, ਇੱਕ ਹੁਸ਼ਿਆਰਪੁਰ 'ਚ ਤੇ ਇੱਕ ਉਧਰ, ਤੇ ਤੁਹਾਨੂੰ ਕੀ ਲੱਗਦਾ ਉੱਥੇ ਕਿੰਨੇ ਕੁ ਬਜ਼ੁਰਗ ਰਹਿ ਰਹੇ ਨੇ? ਤੁਸੀਂ
ਦੇਖੋ, ਉਹ ਜਿਹੜੇ Old Age Home ਆ, ਕਿਉਂਕਿ ਹਾਲੇ ਨਵੇਂ ਬਣੇ ਨੇ, ਐਡਵਰਟਾਈਜ਼ਮੈਂਟ ਹੋਈ ਨਹੀਂ ਹਾਲੇ ਪੂਰੀ, ਮਹਿਕਮਾ ਵਿੱਚ ਲੋਕਾਂ ਨੂੰ ਪਤਾ ਨਹੀਂ ਲੱਗਾ।
ਬਣੇ ਆ। ਬਿਲਕੁਲ, ਪਤਾ ਨਹੀਂ ਲੱਗਿਆ ਲੋਕਾਂ ਨੂੰ। ਜੀ।
ਉਹਦੀ 150 ਦੀ ਕਪੈਸਿਟੀ ਹੈ, ਲੇਕਿਨ ਜਦੋਂ ਮੈਂ ਗਿਆ ਸੀ ਉਦੋਂ ਤੋਂ ਹੁਣ ਮੈਨੂੰ ਪਤਾ ਨਹੀਂ, ਉਦੋਂ ਨਵਾਂ ਨਵਾਂ ਸ਼ੁਰੂ ਹੋਇਆ ਸੀ, 25-30 ਬਜ਼ੁਰਗ ਉੱਥੇ ਸਨ। ਔਰ ਉੱਥੇ ਵੇਖੋ, ਇੱਕ ਤੇ ਇਹ ਆ ਵੀ 3-3 ਏਕੜ ਵਿੱਚ ਬਣੇ ਆ, ਬਹੁਤ ਆਲੀਸ਼ਾਨ ਬਿਲਡਿੰਗ ਆ, ਔਰ ਨਾਲ ਬੜੀ ਖੁੱਲ੍ਹੀ ਉਹਨਾਂ ਕੋਲ ਜਗ੍ਹਾ ਵਾ, ਬਕਾਇਦਾ ਮੈਡੀਕਲ ਫੈਸਿਲਿਟੀ ਉਹਨਾਂ ਨੂੰ, ਹਰ ਐਂਬੂਲੈਂਸ ਆਉਂਦੀ ਆ, ਡਾਕਟਰ ਹੁੰਦਾ, ਪੂਰਾ ਸਟਾਫ ਆ ਉਹਨਾਂ ਕੋਲ, ਖਾਣਾ ਪੀਣਾ ਜਿਹੜਾ ਉਹਨਾਂ ਨੂੰ ਟਾਈਮ 'ਤੇ ਮਿਲਦਾ, ਫਿਜ਼ੀਓਥੈਰੇਪੀ ਉਹਨਾਂ ਦੀ, ਉਹਨਾਂ ਦੀ ਇੰਟਰਟੇਨਮੈਂਟ ਲਈ ਵਾਸਤੇ TV ਲੱਗੇ ਨੇ, ਅਖਬਾਰਾਂ ਆਉਂਦੀਆਂ ਨੇ, ਔਰ ਉਹਨਾਂ ਦੇ ਹੋਰ ਜਿਹੜੇ ਐਕਟੀਵਿਟੀ ਆ ਉਹ ਕਰਦੇ ਨੇ।
ਮਤਲਬ ਠੀਕ ਹੈ। ਹੂੰ ਜੀ। ਹੂੰ ਹੂੰ ਹੂੰ
ਔਰ ਸਾਰੇ ਇੱਕ ਉਮਰ 'ਚ ਨੇ, ਗੱਪਾਂ ਮਾਰਦੇ ਨੇ, ਕੋਈ ਤਾਸ਼ ਖੇਡਦਾ ਵਾ, ਕੋਈ ਇੱਕ ਦੂਜੇ ਦੀ ਦੁੱਖ ਸੁੱਖ ਜਿਹੜਾ ਉਹ ਸਾਂਝੇ ਕਰਦੇ ਨੇ, ਇੱਕ ਦਿਲ ਲੱਗਾ ਰਹਿੰਦਾ।
ਹੂੰ ਬਿਲਕੁਲ। ਹੂੰ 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 ਪਰ ਇੱਕ ਗੱਲ ਹੋਰ, ਬਿਲਕੁਲ ਦਿਲ ਲੱਗਾ ਰਹਿੰਦਾ, ਪਰ ਹੁਣ ਕੀ ਲੱਗਦਾ 10 ਤਰੀਕ ਨੂੰ, 10 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਹੈ GMADA ਨੂੰ, ਪੰਜਾਬ ਨੂੰ ਤੇ ਹਰਿਆਣਾ ਸਰਕਾਰ ਨੂੰ, ਕੀ ਲੱਗਦਾ 10 ਤਰੀਕ ਨੂੰ ਕੀ ਨਿਚੋੜ ਨਿਕਲ ਸਕਦਾ?
ਦੇਖੋ, ਉੱਥੇ ਕੋਈ ਨਾ ਕੋਈ ਇਹ ਤੇ ਵੇਖੋ ਰਿਪੋਰਟ ਪੇਸ਼ ਕਰਨਗੇ ਵੀ ਇਹ ਕਰਤਾ, ਝੂਠੀ ਸੱਚੀ ਪੇਸ਼ ਕਰਨਗੇ।
ਰਿਪੋਰਟ ਦੇਣਗੇ। ਹੂੰ
ਜੋ GMADA ਵਾਲੇ ਹੋ ਸਕਦਾ 10 ਤਰੀਕ ਤੱਕ ਉਹਨੂੰ ਅਲਾਟ ਹੀ ਕਰ ਦੇਣ ਵੀ ਜਾਂ ਜੀ ਅਸੀਂ ਇਹ ਫਾਈਲ ਇੱਥੇ ਅਟਕੀ ਪਈ ਆ, ਇੱਥੇ ਜਗ੍ਹਾ, ਉਹ ਜਗ੍ਹਾ ਹੋ ਸਕਦਾ ਜਗ੍ਹਾ ਚੇਂਜ ਕਰਨੀ ਹੋਵੇ, ਉਹ 78 ਸੈਕਟਰ ਦੀ ਬਹੁਤ ਪ੍ਰਾਈਮ ਲੋਕੇਸ਼ਨ ਆ, ਇਹਨਾਂ ਨੇ ਵੇਚਣੀ ਹੋਵੇ ਤੇ ਉਹ ਸਰਕਾਰ ਦੇ ਵੇਚਣ ਤੇ ਆਈ ਹੈ, ਹਰ ਚੀਜ਼ ਸਾਰੀ ਪ੍ਰਾਪਰਟੀ ਵੇਚਣੇ ਲਾਈ ਹੋਈ ਆ, ਉਹ ਵੀ ਹੋ ਸਕਦਾ ਵੇਚਣੀ ਹੋਵੇ, ਇਸ ਕਰਕੇ ਡਿਲੇ ਹੋਇਆ ਹੋਵੇ।
ਹੂੰ ਬਿਲਕੁਲ ਬਿਲਕੁਲ।
ਇਹ ਉਹ ਕੀ ਹੁਣ ਰੀਜਨ ਤੇ ਕੋਰਟ 'ਚ ਮੈਸੇਜ ਆਪਣਾ ਜਿਹੜੀ ਆ ਸਪਸ਼ਟੀਕਰਨ ਦੇਣਾ ਹੀ ਪਵੇਗਾ।
10 ਤਰੀਕ ਨੂੰ।
ਤੇ ਦੂਜਾ ਕੋਰਟ ਨੇ ਅੱਗੋਂ ਇਹਦੇ ਤੇ ਗੰਭੀਰਤਾ ਨੂੰ ਜਿਹੜਾ ਪਹਿਲਾਂ ਲਿਆ ਵਾ, ਅੱਗੋਂ ਵੀ ਕੋਰਟ ਇਹਦੇ ਤੇ ਬੜੀ ਇਹਨੂੰ ਗੰਭੀਰ ਲਵੇਗੀ। ਔਰ ਮੈਨੂੰ ਆਸ ਤੇ ਤਸੱਲੀ ਆ ਕਿ ਉਹਨਾਂ ਬਜ਼ੁਰਗਾਂ ਦੀਆਂ ਦੁਆਵਾਂ ਸਦਕਾ, ਉਹ ਉਹਨਾਂ ਦੀਆਂ ਅਸੀਸਾਂ ਸਦਕਾ ਜਿਹੜੀ ਇਹ ਲੜਾਈ ਮੈਂ ਸ਼ੁਰੂ ਕੀਤੀ ਹੋਈ ਹੈ ਤੇ ਮੈਂ ਕਾਮਯਾਬ ਹੋਵਾਂਗਾ।
ਬਿਲਕੁਲ
ਮੋਹਾਲੀ ਵਿੱਚ ਵੀ 3 ਏਕੜ ਜਗ੍ਹਾ ਜਿਹੜੀ ਮੈਂ ਲੈ ਕੇ ਹਟਾਂਗਾ, ਹਟਣ ਵਾਲਾ ਮੈਂ ਹੈ ਨਹੀਂ।
ਜੀ।
ਹਾਂਜੀ, ਭਾਵੇਂ ਮੈਨੂੰ ਜਿੰਨੀ ਮਰਜ਼ੀ ਲੰਬੀ ਲੜਾਈ ਲੜਨੀ ਪਵੇ, ਉਹ ਨਾ ਮੈਂ ਚੁੱਪ ਬਹਿਣ ਵਾਲਾ ਵਾਂ। ਇਹਦੇ ਲਈ ਮੈਂ ਜਿੰਨਾ ਜ਼ੋਰ ਲਾਵਾਂਗਾ, ਲੱਗਦਾ ਹੋਏਗਾ ਲਾਵਾਂਗਾ। ਮੈਂ ਸਰਕਾਰ ਨੂੰ ਵੀ ਤੁਹਾਡੇ ਰਾਹੀਂ ਵੀ ਬੇਨਤੀ ਕਰਨਾ ਵੀ ਇਹ ਕੋਈ ਮੇਰਾ ਮੁੱਦਾ ਨਹੀਂ, ਇਹ ਮੇਰਾ ਕੋਈ ਨਿੱਜ ਦਾ ਮੁੱਦਾ ਨਹੀਂ, ਨਾ ਮੇਰੇ ਕਿਸੇ ਹੋਰ ਨਿੱਜੀ ਤੌਰ ਤੇ ਮੈਂ ਕਿਸੇ ਨੂੰ ਉੱਥੇ ਰੱਖਣਾ ਵਾ, ਪਰ ਇਹ ਇੱਕ ਸਮਾਜ ਦਾ ਉਹ ਹਿੱਸਾ ਵਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ, ਉਹਦੇ ਤੇ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਕਰਨ।
ਜੀ ਬਿਲਕੁਲ।
ਔਰ ਉਹਨਾਂ ਮਾਣਯੋਗ ਸਾਡੇ ਸਤਿਕਾਰਯੋਗ ਸਾਡੇ ਜੋ ਬਜ਼ੁਰਗ ਨੇ, ਉਹਨਾਂ ਦੇ ਰੱਖ ਰਖਾਅ ਵਾਸਤੇ, ਉਹਨਾਂ ਦੇ ਰਹਿਣ ਵਾਸਤੇ ਅਸੀਂ ਜੋ ਸੁਵਿਧਾ ਕਰ ਸਕੀਏ ਉਹ ਘੱਟ ਆ ਉਹਨਾਂ ਦੀ। ਅਸੀਂ ਸਾਨੂੰ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਹਰ ਜ਼ਿਲ੍ਹੇ 'ਚ ਹੀ ਬਣਾਉਣੇ ਚਾਹੀਦੇ ਨੇ, ਤਾਂ ਕਿ ਅਸੀਂ ਜਿਹੜੀ ਆ ਇਹ ਸਮਾਜਿਕ ਜ਼ਿੰਮੇਵਾਰੀ ਜਿਹੜੀ ਹੈਗੀ ਆ ਸਰਕਾਰ ਉਹਦੇ ਤੇ ਕੰਮ ਕਰ ਸਕੇ।
ਸੋ ਬਿਲਕੁਲ ਇਹ ਸਨ Kuljit Singh Bedi, ਮੋਹਾਲੀ ਦੇ ਇਸ ਸਮੇਂ ਡਿਪਟੀ ਮੇਅਰ ਵੀ ਨੇ। ਸੋ ਬੀਤੇ ਲੰਬੇ ਸਮੇਂ ਤੋਂ ਪੰਜਾਬ ਲਈ ਮੋਹਾਲੀ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਆਉਂਦੀਆਂ ਨੇ, ਮੋਹਾਲੀ ਵਾਸੀਆਂ ਨੂੰ ਸਮੱਸਿਆਵਾਂ ਆਉਂਦੀਆਂ ਨੇ, ਚਾਹੇ ਇੱਥੇ ਕਮਿਊਨਿਟੀ ਸੈਂਟਰ ਜਿਨ੍ਹਾਂ ਦੇ ਉੱਤੇ ਕਬਜ਼ੇ ਸੀਗੇ ਉਹ ਖਾਲੀ ਕਰਾਉਣ ਦੀ ਗੱਲ ਹੋਵੇ, ਬੱਸ ਸਟੈਂਡ ਦੀ ਗੱਲ ਹੋਵੇ, ਪਹਿਲਾਂ RTIਆਂ ਪਾ ਪਾ ਕੇ ਮਤਲਬ ਲੋਕਾਂ ਨੂੰ ਜਗਾਉਂਦੇ ਸੀਗੇ, ਲੋਕਾਂ ਦੇ ਜਿਹੜੇ ਮਸਲੇ ਹੱਲ ਕਰਦੇ ਸੀ। ਪਿਛਲੇ ਕਈ ਸਾਲਾਂ ਤੋਂ ਜਿਹੜੀ ਕਿ ਓਲਡ ਏਜ ਹੋਮ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਕਿ ਇੱਕ ਕਹਿ ਸਕਦੇ ਹਾਂ ਲੜਾਈ ਲੜੀ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਸ ਦੇ ਕਰਕੇ ਦੋ ਤਾਂ ਬਣ ਚੁੱਕੇ ਨੇ ਜਿੱਥੇ ਲੋਕ ਵੀ ਰਹਿ ਰਹੇ ਨੇ। ਪਰ ਦੇਖਾਂਗੇ ਹੁਣ 10 ਤਰੀਕ ਦਾ ਜਿਹੜਾ ਹਰਿਆਣਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਗਿਆ, GMADA ਨੂੰ ਸਮਾਂ ਦਿੱਤਾ ਗਿਆ ਹੈ ਵੀ ਉਹ ਜਿਹੜੀ ਕੰਟੈਂਪਟ ਦੇ ਉੱਪਰ ਆਪਣੀ ਸਟੇਟਸ ਦੀ ਰਿਪੋਰਟ ਕੋਰਟ ਦੇ ਵਿੱਚ ਦਾਖਲ ਕਰਨ। ਸੋ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਹੋਰ ਕਿੱਥੇ ਤੱਕ ਜਾਂਦੀ ਹੈ, ਕਦੋਂ ਤੱਕ ਜਿਹੜੇ ਬਜ਼ੁਰਗ ਨੇ, ਜਿਹੜੇ ਜਿਨ੍ਹਾਂ ਦਾ ਕੋਈ ਸਾਂਭਣ ਵਾਲਾ ਜਿਨ੍ਹਾਂ ਨੂੰ ਕੋਈ ਨਹੀਂ ਹੁੰਦਾ, ਉਹਨਾਂ ਵਾਸਤੇ ਸਰਕਾਰਾਂ ਕਿੰਨੀ ਜਲਦੀ ਪੰਜਾਬ ਦੇ ਵਿੱਚ ਹੋਰ ਅਜਿਹੇ ਓਲਡ ਏਜ ਹੋਮ ਖੋਲ੍ਹਦੀਆਂ ਨੇ। ਕੈਮਰਾਮੈਨ ਡਿੰਪੀ ਦੇ ਨਾਲ ਹਰਜੀਤ ਮਠਾੜੂ, ਦਾ ਸਮਰ ਨਿਊਜ਼, ਮੋਹਾਲੀ।